ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਤੁਹਾਡੇ ਨਾਲ ਟੋਰਸ਼ਨ ਦੀ ਵੀਡੀਓ ਸਾਂਝੀ ਕਰਨ ਲੱਗੇ ਹਾਂ ਜੀ, ਬੱਚੇਦਾਨੀ ਦਾ ਵਲ ਜੀ। ਤੇ ਇਹ ਖਾਸ ਕਰ ਮੰਨ ਲਓ ਸੂਣ ਦੇ ਨੇੜੇ ਹੀ ਹੁੰਦੀਆਂ ਜੀ ਇਹ ਚੀਜ਼ਾਂ ਜ਼ਿਆਦਾਤਰ। ਮੰਨ ਲਓ ਪਸ਼ੂ ਦੇ ਸੂਣ ਵੇਲੇ ਹੀ ਵਲ ਪੈਂਦਾ, ਪਰ ਕਈ ਵਾਰੀ 7ਵੇਂ 8ਵੇਂ ਮਹੀਨੇ 'ਚ ਵੀ ਵਲ ਪੈ ਜਾਂਦਾ ਜੀ। ਇਹਦੇ 'ਚ ਪਸ਼ੂ ਬਹੁਤ ਜ਼ਿਆਦਾ ਦਰਦ ਮੰਨੂਗਾ। ਕੋਈ ਵੀ ਇਨਸਾਈਡ ਲਾਉਂਗੇ, ਕੋਈ ਮਰਜ਼ੀ ਟੀਕਾ ਲਾਈ ਜਾਓਗੇ ਜੀ, ਕੇਰਾਂ ਦਰਦ ਹੋ ਸਕਦਾ ਕੋਈ ਅੱਧੇ ਘੰਟੇ ਵਾਸਤੇ ਟਿਕ ਜੇ, ਪਰ ਇਹਦੇ 'ਚ ਪਸ਼ੂ ਦਰਦ ਮੰਨਣੋਂ ਨਹੀਂ ਹਟੂਗਾ। ਸੂਣ ਦੇ ਨੇੜੇ ਜਿਹੜੀ ਦਿੱਕਤ ਸੀ ਜੀ, ਇਹ ਹੁਣ ਮੱਝ ਦੇ ਅੱਧਾ ਵਲ ਸੀਗਾ ਜੀ, ਤਾਂ ਕਰਕੇ ਅੰਦਰੋਂ ਫਲੂਇਡ ਆ ਰਿਹਾ। ਪਰ ਇਹਦੇ 'ਚ ਮੰਨ ਲਓ ਜਿਹੜਾ ਇਹ ਕੇਸ ਹੈ, ਇਹਦੇ 'ਚ ਕਦੇ ਫਲੂਇਡ ਨਹੀਂ ਆਊਗਾ, ਕੋਈ ਜਾਲਾ ਨਹੀਂ ਆਊਗਾ ਜੇ ਡੇਢ ਜਾਂ ਦੋ ਵਲ ਪਏ ਹੋਣ ਜੀ। ਤੇ ਇਹਦੇ 'ਚ ਅੱਧਾ ਵਲ ਸੀਗਾ, ਬੱਚਾ ਇਹ 'ਚ ਵੀ ਨਹੀਂ ਖਿੱਚਿਆ ਜਾਂਦਾ ਜੀ ਅੱਧਾ ਵਲ 'ਚ। ਚਲੋ ਇਹ ਹੁੰਦਾ ਵੀ ਬਿਨਾਂ ਫੱਟੇ ਤੋਂ ਵਲ ਨਿਕਲ ਜਾਂਦਾ ਜਿਹੜਾ ਅੱਧਾ ਵਲ ਹੁੰਦਾ। ਫੱਟੇ ਦਾ ਮਤਲਬ ਕੁੱਖ ਤੇ ਲਾਉਣ ਦਾ ਇਹ ਹੁੰਦਾ ਜੀ ਵੀ ਬੱਚੇਦਾਨੀ ਫਿਕਸ ਹੋ ਜਾਂਦੀ ਹੈ ਤੇ ਬੱਚੇਦਾਨੀ ਮੰਨ ਲਓ ਬੱਚਾ ਨਹੀਂ ਘੁੰਮੂਗਾ ਨਾਲ, ਬੱਚੇਦਾਨੀ ਘੁੰਮ ਜੂਗੀ ਤੇ ਪਸ਼ੂ ਦਾ ਵਲ ਸੌਖਾ ਲਹਿ ਜਾਂਦਾ ਜੀ, ਠੀਕ ਹੈ। ਤੇ ਜਿੱਧਰ ਨੂੰ ਵਲ ਹੈਗਾ ਫੱਟਾ ਉਸ ਹਿਸਾਬ ਨਾਲ ਰੱਖ ਕੇ ਤੁਸੀਂ ਸ਼ਾਇਦ ਵੀਡੀਓ ਦੇਖੀਆਂ ਹੋਣਗੀਆਂ ਜੀ। ਹੁਣ ਗਾਂਹ ਸੀਜ਼ਨ 'ਚ ਇਹ ਕੇਸ ਆਉਂਦੇ ਰਹਿਣੇ ਆ, ਪਰ ਹੁਣ ਮੰਨ ਲਓ ਪਰਮਾਤਮਾ ਕਿਸੇ ਦੇ ਪਸ਼ੂ ਨੂੰ ਵੈਸੇ ਟੋਰਸ਼ਨ ਪਾਵੇ ਨਾ ਜੀ, ਬਹੁਤ ਹੀ ਕ੍ਰਿਟੀਕਲ ਕੇਸ ਹੁੰਦਾ ਇਹ। ਤੇ ਆਪਾਂ ਇਹ ਬੱਚੇ ਨੂੰ ਨਹੀਂ ਬਚਾ ਸਕੇ ਜੀ, ਕਿਉਂ ਰਾਤ ਦੀ ਮੱਝ ਤਕਲੀਫ 'ਚ ਸੀਗੀ ਤੇ ਥੋੜ੍ਹਾ ਜਿਹਾ ਇਹ ਮੁੰਡੇ ਨੂੰ ਇਹ ਹੋ ਗਿਆ ਵੀ ਚਲੋ ਫਲੂਇਡ ਆ ਰਿਹਾ ਅੰਦਰੋਂ, ਜਾਲੇ ਕਰ ਰਹੀ ਹੈ ਮੱਝ, ਵੀ ਟੋਰਸ਼ਨ ਵਾਲਾ ਕੇਸ ਨਹੀਂ ਗਾ, ਵੀ ਦਰਦ ਮੰਨਦੀ ਹੈ ਮੱਝ, ਸੂ ਪਊਗੀ ਜੀ। ਪਰ ਇਹ ਨਹੀਂ ਸੀ ਜੀ, ਜਦੋਂ ਮੈਂ ਜਾ ਕੇ ਚੈੱਕ ਕੀਤੀ ਮੱਝ ਦੇ ਵਲ ਸੀ ਬੱਚੇਦਾਨੀ ਨੂੰ, ਵਲ ਕੱਢ ਕੇ ਇਹ 'ਚ ਡਿਸਟੋਕੀਆ ਬਣਦਾ ਹੀ ਬਣਦਾ ਜੀ ਬਾਅਦ 'ਚ ਕਨਫਰਮ ਹੈ, ਕਿਉਂ ਬੱਚਾ ਸਾਰਾ ਘੁੰਮ ਜਾਂਦਾ ਤੇ ਇਹ 'ਚ ਮੰਨ ਲਓ ਡਿਸਟੋਕੀਆ ਬਣੂਗਾ ਹੀ, ਬੱਚਾ ਬਾਅਦ 'ਚ ਔਖਾ ਬਹੁਤ ਨਿਕਲਦਾ। ਇਹ 'ਚ ਸਾਨੂੰ ਘੱਟੋ ਘੱਟ ਕਰੀਬ ਕਰੀਬ 1 ਘੰਟਾ ਲੱਗ ਗਿਆ ਜੀ ਮੱਝ ਵਲ ਕੱਢ ਕੇ ਸਵਾਉਂਦਿਆਂ ਨੂੰ, ਤੇ ਬੱਚਾ ਆਪਾਂ ਨਹੀਂ ਬਚਾ ਸਕੇ ਜੀ। ਪੂਰਾ ਟਾਈਮ ਲੱਗਿਆ ਕਿਉਂ ਬੱਚਾ ਸਾਰਾ ਘੁੰਮ ਗਿਆ ਸੀਗਾ ਤੇ ਅੱਧਾ ਪੌਣਾ ਘੰਟਾ ਕਰੀਬ ਲੱਗ ਹੀ ਜਾਂਦਾ ਜੀ। ਤੇ ਜੇ ਪਸ਼ੂ ਨਾਲ ਦੀ ਨਾਲ ਸੂੰਦਾ ਤਾਂ ਚਾਂਸ ਹੁੰਦੇ ਆ ਵੀ ਬੱਚਾ ਬਚ ਜਾਊਗਾ। ਸੂ ਤਾਂ ਇਹ ਮੱਝ ਨਾਲ ਦੀ ਨਾਲ ਪਈ ਸੀ ਜੀ, ਪਰ ਇਹਦੀ ਮਟਾਂਡੀ ਅੰਦਰ ਟੁੱਟੀ ਸੀ ਤੇ ਰਾਤ ਦੀ ਸੀਗੀ। ਬਹੁਤ ਜ਼ਿਆਦਾ ਪਾਣੀ ਨਿਕਲਿਆ, ਤੁਸੀਂ ਐਂਡ 'ਚ ਲਾਸਟ ਵੀਡੀਓ ਤੇ ਦੇਖਿਓ ਜੇ, ਬਹੁਤ ਜ਼ਿਆਦਾ ਪਾਣੀ ਬੱਚੇ ਦੇ ਅੰਦਰੋਂ ਨਿਕਲਿਆ, ਘੱਟੋ ਘੱਟ ਇੱਕ ਬਾਲਟੀ ਪਾਣੀ ਦੀ ਜੀ। ਤੇ ਪਰ ਬੱਚਾ ਨਹੀਂ ਬਚਾ ਸਕੇ, ਪਰ ਮੱਝ ਦੀ ਜੇਰ ਜੂਰ ਪੈ ਗਈ, ਮੱਝ ਤੰਦਰੁਸਤ ਹੈ ਜੀ। ਹਫ਼ਤੇ ਪਹਿਲਾਂ ਦੀ ਵੀਡੀਓ ਹੈ ਇਹ, ਤੇ ਮੈਂ ਕਿਹਾ ਚਲੋ ਸਾਂਝੀ ਕਰਦੇ ਹਾਂ ਜੀ, ਕਿਉਂ ਗਾਂਹ ਸੀਜ਼ਨ ਆਉਂਦਾ, ਇਹ ਚੀਜ਼ ਦਾ ਖਾਸ ਧਿਆਨ ਰੱਖਿਓ ਜੇ ਤੁਸੀਂ ਆਪਦੇ ਪਸ਼ੂਆਂ 'ਚ। ਜੇ ਪਸ਼ੂ ਚਾਰੇ ਲੱਤਾਂ ਇੱਕ ਪਾਸੇ ਨੂੰ ਕੱਢ ਕੇ ਲੇਟਾ ਮਾਰਦਾ, ਜ਼ਿਆਦਾਤਰ ਜਿਹੜਾ ਵਲ ਹੁੰਦਾ, ਮੰਨ ਲਓ ਪਸ਼ੂ ਕੁੱਖ ਵਾਲਾ ਪਾਸਾ ਥੱਲੇ ਕਰਕੇ ਲੇਟਾ ਮਾਰੂਗਾ ਜੀ, ਬਹੁਤ ਜ਼ਿਆਦਾ ਚਾਂਸ ਹੁੰਦੇ ਆ ਇਹ। ਤੇ ਬਾਕੀ ਵਲ ਦਾ ਕੋਈ ਪਤਾ ਨਹੀਂ, ਦੂਜੇ ਪਾਸੇ ਵੀ ਪੈ ਸਕਦਾ ਜੀ। ਤੇ ਇਹਦੇ 'ਚ ਪਸ਼ੂ ਜਦੋਂ ਬਹੁਤ ਜ਼ਿਆਦਾ ਜ਼ੋਰ ਲਾਊਗਾ ਤੇ ਕੁਛ ਵੀ ਨਹੀਂ ਆਊਗਾ। ਪਸ਼ੂ ਜਿਹੜੀਆਂ ਆਪਦੀਆਂ ਮਗਰਲੀਆਂ ਲੱਤਾਂ, ਮੰਨ ਲਓ ਵੀ ਮਗਰੋਂ ਜਿਹੜਾ ਪਿੱਛਾ ਆਪਦਾ ਪਸ਼ੂ ਥੱਲੇ ਲਾ ਦਿੰਦਾ ਜੀ, ਤੇ ਪਰ ਆਉਂਦਾ ਇਹ 'ਚ ਕੁਛ ਨਹੀਂ, ਬਹੁਤ ਜ਼ਿਆਦਾ ਪਸ਼ੂ ਜ਼ੋਰ ਲਾਉਂਦਾ ਜਦੋਂ ਡੇਢ ਜਾਂ ਦੋ ਵਲ ਹੋਣ। ਚਲੋ ਇਹ ਮੱਝ ਦੇ ਤਾਂ ਅੱਧਾ ਵਲ ਸੀਗਾ ਜੀ, ਥੋੜ੍ਹਾ ਜਿਹਾ ਲੇਟਾ ਹੀ ਮਾਰਦੀ ਸੀਗੀ ਮੱਝ, ਤੇ ਪਰ ਅੱਧੇ ਵਲ 'ਚ ਵੀ ਤੁਸੀਂ ਆਪਾਂ ਮੱਝ ਉਵੇਂ ਸਵਾ ਨਹੀਂ ਸਕਦੇ ਗੇ, ਜਿੰਨਾ ਚਿਰ ਮੰਨ ਲਓ ਰਾਹ ਕਲੀਅਰ ਨਹੀਂ ਹੁੰਦਾ ਗਾ, ਹੱਥ ਚੰਗੀ ਤਰ੍ਹਾਂ ਪੈਣ ਨਹੀਂ ਲੱਗਦਾ। ਇਹਦੇ 'ਚ ਆਪਾਂ ਜਿਹੜਾ ਵਲ ਆ, ਮੰਨ ਲਓ ਵੀ ਵਲ ਕੱਢਣ ਦੀ ਹੈ ਵੀਡੀਓ ਆਪਾਂ ਬਣਾ ਨਹੀਂ ਸਕੇ ਜੀ, ਕਿਉਂ ਬੰਦੇ ਥੋੜ੍ਹੇ ਸੀਗੇ। ਤੇ ਉਸ ਤੋਂ ਬਾਅਦ ਤੁਹਾਨੂੰ ਸਾਰੀ ਵੀਡੀਓ ਦਿਖਾਈ ਹੈ ਜੀ। ਪਹਿਲਾਂ ਪਸ਼ੂ ਨੂੰ ਮੰਨ ਲਓ ਕਾਬੂ ਕੀਤਾ, ਸਿੱਟਿਆ ਥੱਲੇ, ਠੀਕ ਹੈ, ਫਿਰ ਚੈੱਕ ਕਰਕੇ ਦੇਖਿਆ ਵੀ ਕਿੱਧਰਲੇ ਪਾਸੇ ਵਲ ਆ। ਉਹ ਤਾਂ ਚਲੋ ਖੜੀ ਤੇ ਦੇਖ ਹੀ ਲਿਆ ਸੀਗਾ ਜੀ, ਫਿਰ ਪਲਟਾ ਦਵਾ ਕੇ ਵਲ ਕੱਢਤਾ ਸੀਗਾ। ਤੇ ਇਹ ਖਾਸ ਹੁਣ ਗਾਂਹ ਕੇਸ ਆਉਣਗੇ ਜੀ। ਚਲੋ ਰੱਬ ਆਪਾਂ ਤਾਂ ਕਹਿੰਦੇ ਹਾਂ ਕਿਸੇ ਦੇ ਪਸ਼ੂ ਨੂੰ ਇਹ ਪ੍ਰੋਬਲਮ ਆਵੇ ਨਾ, ਪਰ ਇਹ ਬਹੁਤ ਕ੍ਰਿਟੀਕਲ ਕੇਸ ਹੁੰਦਾ, ਠੀਕ ਹੈ ਜੀ। ਆਮ ਹੀ ਵੀਡੀਓ ਤੁਸੀਂ ਦੇਖਦੇ ਰਹਿੰਦੇ ਆ YouTube 'ਤੇ, ਇਹਨੂੰ ਟੋਰਸ਼ਨ ਕਹਿੰਦੇ ਆ ਜੀ, ਬੱਚੇਦਾਨੀ ਦਾ ਵਲ। ਇਹਦੇ 'ਚ ਬੱਚੇਦਾਨੀ ਨੂੰ ਵੱਟ ਪੈ ਜਾਂਦਾ ਜੀ, ਜਿਵੇਂ ਆਪਾਂ ਕਿਸੇ ਚੀਜ਼ ਨੂੰ ਗੰਢ ਦੇ ਦਿੰਦੇ ਹਾਂ, ਇਸ ਤਰ੍ਹਾਂ ਇਹ ਵਲ ਹੁੰਦਾ ਤੇ ਨਿਕਲ ਜਾਂਦਾ ਜੀ, ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ ਗੀ। ਜੇ ਵਲ ਪੱਕਿਆ ਹੋਵੇ ਤਾਂ ਕਈ ਵਾਰੀ ਆਪਰੇਸ਼ਨ ਵੀ ਕਰਵਾਉਣਾ ਪੈਂਦਾ, ਬਹੁਤ ਜ਼ਿਆਦਾ ਵਲ, ਕਈ ਵਾਰੀ ਢਾਈ ਜਾਂ ਤਿੰਨ ਵਲ ਵੀ ਹੁੰਦੇ ਆ, ਉਦੋਂ ਥੋੜ੍ਹੇ ਜਿਹੇ ਪਲਟੇ ਵੀ ਜ਼ਿਆਦਾ ਲੱਗਦੇ ਆ। ਪਰ ਪਰਮਾਤਮਾ ਦੀ ਕਿਰਪਾ ਨਾਲ ਆਪਾਂ ਜਿੰਨੇ ਵੀ ਅੱਜ ਤੱਕ ਕੱਢੇ ਆ ਜੀ, ਇੱਕ ਪਲਟੇ 'ਚ ਹੀ ਕੱਢੇ ਆ ਵਲ, ਤੇ ਫੱਟਾ ਰੱਖ ਕੇ ਜ਼ਿਆਦਾਤਰ ਵਲ ਮੈਂ ਕੱਢੇ ਆ। ਚਲੋ ਇਹ ਵਲ ਥੋੜ੍ਹਾ ਸੀਗਾ ਜੀ ਤੇ ਇਹ 'ਚ ਫੱਟੇ ਦੀ ਲੋੜ ਨਹੀਂ ਪਈ, ਇੱਕ ਵਾਰੀ ਖਾਲੀ ਪਲਟਾ ਦਵਾ ਕੇ ਹੀ ਵੇਖੀਦਾ ਬਈ ਆਪਾਂ ਨੂੰ ਇਹ ਹੁੰਦਾ ਵੀ ਬੱਚੇ ਦਾ ਸੰਪਰਕ ਆ ਜਿਹੜਾ ਨਾੜੂਏ ਨਾਲ ਨਾ ਟੁੱਟੇ। ਫੱਟੇ ਨਾਲ ਜ਼ਿਆਦਾ ਚਾਂਸ ਹੁੰਦੇ ਆ ਵੀ ਨਾਲ ਦੀ ਨਾਲ ਬਲੀਡਿੰਗ ਆ ਜਾਂਦੀ ਆ ਤੇ ਬੱਚਾ ਨਹੀਂ ਬਚਦਾ ਜੀ, ਠੀਕ ਹੈ। ਆਹ ਦੇਖੋ, ਪਾਣੀ ਬਹੁਤ ਜ਼ਿਆਦਾ ਨਿਕਲ ਰਿਹਾ ਬੱਚੇ ਦੇ ਅੰਦਰੋਂ, ਪਰ ਇਹ ਥੋੜ੍ਹਾ ਜਿਹਾ ਮਟਾਂਡੀ ਜ਼ਿਆਦਾ ਟਾਈਮ ਦੀ ਟੁੱਟੀ ਹੋਣ ਕਰਕੇ ਮੰਨ ਲਓ ਬੱਚਾ ਨਹੀਂ ਬਚਾ ਸਕੇ ਆਪਾਂ। ਜ਼ਿਆਦਾਤਰ ਇਹ ਕੰਡੀਸ਼ਨ 'ਚ ਬੱਚਾ ਨਹੀਂ ਬਚਦਾ ਜੀ। ਮੰਨ ਲਓ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਬੱਚਾ ਇਹਦੀ ਕੰਡੀਸ਼ਨ 'ਚ ਕਦੇ ਵੀ ਨਹੀਂ ਬਚੂਗਾ। ਪਰਮਾਤਮਾ ਵੈਸੇ ਤਾਂ ਸਾਰਿਆਂ ਦੇ ਪਸ਼ੂਆਂ 'ਤੇ ਕਿਰਪਾ ਰੱਖੇ ਜੀ, ਇਹੋ ਜਿਹੀ ਕੰਡੀਸ਼ਨ ਕਦੇ ਆਵੇ ਨਾ, ਪਰ ਜੇ ਕਦੇ ਵੀ ਇਹੋ ਜਿਹੀ ਕੰਡੀਸ਼ਨ ਆਉਂਦੀ ਹੈ ਜੀ, ਬੱਚੇਦਾਨੀ ਦਾ ਵਲ ਟੋਰਸ਼ਨ ਜਿਹਨੂੰ ਕਹਿੰਦੇ ਆਪਾਂ, ਜੇ ਤੁਹਾਨੂੰ ਮੰਨ ਲਓ ਜੱਜਮੈਂਟ ਹੋ ਗਈ ਹੈ ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਆ ਜੀ। 98158 43096 ਮੇਰਾ ਨੰਬਰ ਹੈ ਜੀ, ਪਿੰਡ ਹਰੀਨੌ, ਜ਼ਿਲ੍ਹਾ ਫਰੀਦਕੋਟ ਜੀ। ਧੰਨਵਾਦ।
ਕੁਛ ਨਹੀਂ ਹੁੰਦਾ, ਨਾਲ ਇਹਦਾ ਜ਼ੋਰ ਲੱਗਦਾ ਮੱਝ ਨੂੰ। ਬਸ ਹੁਣ ਤਾਂ ਖਿੱਚ ਲਓ
ਸਾਹ ਵੀ ਭਰਦਾ ਪੂਰਾ।
ਚੱਲ ਯਾਰ, ਰੱਬ ਨੇ ਵਧੀਆ ਸੁਣ ਲਈ।
ਹਾਂ, ਕੋਈ ਨਾ, ਨਿਕਲਣੇ ਮੇਰੇ ਕੋਲ ਹੋਰ ਨਿਕਲ। ਨਹੀਂ, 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 ਕੱਢ ਲਾ, ਕੱਢ ਲਾ।
ਪਾਣੀ ਬਹੁਤ ਆ ਅਜੇ।
ਇਹਦਾ ਬਹੁਤ ਨਿਕਲਦਾ।
ਆ ਵੇਖਣ ਲਾ। ਅਜੇ ਵੀ ਉਹ ਕਿੰਨਾ ਵਾ, ਓਨਾ ਹੀ ਨਿਕਲੀ ਜਾਂਦਾ ਪਾਣੀ ਤਾਂ।
ਮਾੜਾ ਢਿੱਡ ਜਿਹਾ ਖਿੱਚੀਏ ਹੋਰ ਮਾੜਾ।
ਨਹੀਂ, ਨਹੀਂ, ਢਿੱਡ ਤੋਂ ਆ ਕੇ ਥੋੜ੍ਹਾ ਜਿਹਾ ਨਿਕਲੂਗਾ ਪਾਣੀ।
ਢਿੱਡ ਤੋਂ ਆ ਕੇ।
ਹਾਂ।
ਉਹ ਥੁੱਕ ਵੀ ਥੱਲੇ ਬਾਹਰ।
ਪਾਣੀ ਤਾਂ ਬਾਹਰ ਹੀ ਆ ਅੰਦਰ ਬਈ।
ਸਾਹ ਆਈ ਜਾਂਦਾ।
ਹਾਂ, ਉਹ ਤਾਂ ਜੀਭ ਮਾਰੀ ਜਾਂਦਾ ਨਾ।
ਹਾਂ, ਹਾਂ, ਸਹੀ ਹੈ ਚਾਚਾ ਬੱਚਾ।
ਉਹ ਕੱਢ ਦੇ ਤੇ ਕੋਈ ਨਾ, ਪਾਣੀ ਤਾਂ ਨਹੀਂ ਕੱਢਦੇ ਮਿੰਟ ਨੂੰ ਤਾਂ। ਪਾਣੀ ਬਾਹਰ ਲੈ।
ਇੰਨਾ ਪਾਣੀ ਆਪਾਂ ਤਾਂ ਵੇਖਿਆ ਹੀ ਨਹੀਂ ਕਦੇ ਪਹਿਲਾਂ।
ਸਾਰੀਆਂ
ਮਟਾਂਡੀ ਅੰਦਰ ਹੀ ਸੀ ਨਾ ਸਾਰਾ ਕੁਝ।
ਹਾਂ, ਆਪਾਂ ਮਾੜਾ ਮੋਟਾ ਪਾਣੀ ਜਿਹਾ ਤਾਂ ਵੇਂਹਦੇ ਰਹੇ ਇੰਨਾ ਚਿਰ।